ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਬਣਾ ਰਹੇ ਹਾਂ ਚਾਂਪ, ਪਨੀਰ ਟਿੱਕਾ, ਮੁਸ਼ਰੂਮ ਟਿੱਕਾ ਘਰ ਵਿੱਚ ਹੀ। ਸਭ ਤੋਂ ਪਹਿਲਾਂ ਆਪਾਂ ਰੈਡੀਮੇਡ ਚਾਂਪ ਲੈ ਆਂਦੀਆਂ ਨੇ, ਇਹਨਾਂ ਨੂੰ ਅਸੀਂ ਕਰ ਲਿਆ ਬੋਇਲ। ਇਹ ਹੈਗੀਆਂ ਮੈਦੇ ਦੀਆਂ ਨਹੀਂ ਨੇ, ਇਹ ਓਰੀਜਨਲ ਸੋਇਆ ਚਾਂਪ ਨੇ ਕਿ ਸੋਇਆ ਦੀਆਂ ਹੀ ਬਣੀਆਂ ਹੋਈਆਂ ਫਰੈਸ਼ ਨੇ ਤੇ ਅੱਜ ਕੱਲ੍ਹ ਮਿਕਸ ਹੁੰਦੀਆਂ। ਇਹ ਅਸੀਂ ਲਿਆਂਦੀਆਂ ਸ਼ੋਪ ਤੋਂ, ਜਿੱਥੋਂ ਮਤਲਬ ਕਿ ਫਰੈਸ਼ ਹੀ ਮਿਲਦੀਆਂ ਸੋਇਆ ਚਾਂਪ। ਕਹਿ ਦਿੰਦੇ ਸੋਇਆ ਚਾਂਪ ਪਰ ਹੁੰਦੀਆਂ ਨਹੀਂ, ਪਰ ਇਹ ਆਪਾਂ ਓਰੀਜਨਲ ਹੀ ਲੈ ਕੇ ਆਏ ਹਾਂ ਸੋਇਆ ਚਾਂਪ। ਤੇ ਇੱਧਰ ਬੋਇਲ ਹੋ ਰਹੀਆਂ ਤੇ ਇੱਧਰ ਅਸੀਂ ਵੇਸਣ ਭੁੰਨ ਰਹੇ ਹਾਂ। ਵੇਸਣ ਵੀ ਭੁੰਨਣਾ ਇਸ ਲਈ ਜ਼ਰੂਰੀ ਹੈ ਕਿ ਜਿਹੜਾ ਇਹਦਾ ਕੱਚਾਪਨ ਖਤਮ ਹੋ ਜਾਏ। ਇੱਧਰ ਸਾਡੇ ਚਾਂਪ ਬੋਇਲ ਹੋ ਗਏ ਤਾਂ ਆਪਾਂ ਇਹਨਾਂ ਨੂੰ ਕੱਟ ਪੀਸ ਕਰ ਲਿਆ, ਜਿਹੜੇ ਤੁਸੀਂ ਮਰਜ਼ੀ ਸਾਈਜ਼ ਕੱਟ ਸਕਦੇ ਹੋ। ਸਰ੍ਹੋਂ ਦਾ ਤੇਲ ਵੀ ਅਸੀਂ ਗਰਮ ਕਰ ਲਿਆ। ਹੁਣ ਇੱਧਰ ਅਸੀਂ ਕਰਡ ਜਿਹੜਾ ਹੈ ਹੰਕੜ ਕਰਨ ਵਾਸਤੇ ਇਹਨੂੰ ਪੌਣੀ ਵਿੱਚ ਰੱਖ ਦਿੱਤਾ, ਪਾਣੀ ਨਿਕਲ ਜਾਏਗਾ। ਇੱਧਰ ਅਸੀਂ ਲਸਣ ਅਦਰਕ ਦਾ ਪੇਸਟ ਪਾ ਲਿਆ। ਹੁਣ ਜਿਹੜੀ ਚਾਂਪ ਨੇ ਇਹਨਾਂ ਨੂੰ ਅਸੀਂ ਮੈਰੀਨੇਟ ਕਰਨਾ ਹੈ। ਪਹਿਲਾਂ ਅਸੀਂ ਕੱਟ ਕੇ ਰੱਖ ਲਈ, ਫਿਰ ਮੈਰੀਨੇਸ਼ਨ ਲਈ ਸਮਾਨ ਤਿਆਰ ਕਰਾਂਗੇ। ਆਪਾਂ ਮਸ਼ਰੂਮ ਵੀ ਪਾਵਾਂਗੇ ਇਹਦੇ ਵਿੱਚ। ਤੇ ਇੱਧਰ ਲਓ ਜੀ, ਸਾਡਾ ਮੈਰੀਨੇਸ਼ਨ ਵਾਸਤੇ ਰੈਡੀ ਹੋ ਰਿਹਾ ਅਦਰਕ ਲਸਣ ਦਾ ਪੇਸਟ, ਨਿੰਬੂ ਐਡ ਹੋ ਰਿਹਾ। ਤੁਸੀਂ ਇੱਕ ਨਿੰਬੂ ਪਾ ਸਕਦੇ ਹੋ, ਕਿ ਬਾਹਲਾ ਖੱਟਾ ਨਹੀਂ ਕਰਨਾ। ਅੰਦਰ ਅਸੀਂ ਨਿੰਬੂ ਪਾ ਦਿੱਤਾ ਨਿਚੋੜ ਕੇ। ਫਿਰ ਇਹ 'ਚ ਮਤਲਬ ਬੇਸਿਕ ਜਿਹੇ ਮਸਾਲੇ ਪਾਉਣੇ ਆਪਾਂ, ਬਾਹਲਾ ਤਿੱਖਾ ਵੀ ਨਹੀਂ ਕਰਨਾ ਕਿ ਬੱਚੇ ਵੀ ਖਾ ਸਕਣ। ਇਹ 'ਚ ਅਸੀਂ ਪਾ ਤੀ ਦੇਗੀ ਮਿਰਚ ਕਲਰ ਵਾਸਤੇ, ਥੋੜ੍ਹਾ ਕੁ ਤਿੱਖਾਪਨ ਵੀ ਮਾੜਾ ਮੋਟਾ ਆ ਜਾਏਗਾ। ਤੇ ਇੱਧਰ ਅਸੀਂ ਪਾ ਦਿੱਤੀ ਹਲਦੀ, ਥੋੜ੍ਹਾ ਗਰਮ ਮਸਾਲਾ ਤੇ ਤੁਸੀਂ ਨਮਕ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ, ਕਿ ਜਿੰਨਾ ਕੁ ਤੁਹਾਡੇ ਕੋਲ ਸਮਾਨ ਹੈ ਉਹਦੇ ਅਕੋਰਡਿੰਗ ਤੁਸੀਂ ਨਮਕ ਪਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਮੈਰੀਨੇਸ਼ਨ ਵਾਸਤੇ ਸਮਾਨ ਤਿਆਰ ਕਰਾਂਗੇ। ਲਓ ਜੀ, ਇੱਧਰ ਸਾਡਾ ਨਮਕ ਵੀ ਪੈ ਗਿਆ, ਆਪਾਂ ਥੋੜ੍ਹਾ ਚਾਟ ਮਸਾਲਾ ਵੀ ਪਾਇਆ। ਇੱਧਰ ਸਾਡਾ ਦਹੀਂ ਵੀ ਹੋ ਗਿਆ ਐਡ ਤੇ ਦਹੀਂ ਨੂੰ ਆਪਾਂ ਕਰਕੇ ਇਹਨੂੰ 5 ਤੋਂ 4 ਮਿੰਟ ਲਈ ਮੈਰੀਨੇਸ਼ਨ। ਇੱਧਰ ਅਸੀਂ ਵੇਸਣ ਜਿਹੜਾ ਭੁੰਨਿਆ ਸੀ ਉਹ ਵੀ ਪਾ ਦਿੱਤਾ। ਵੇਸਣ ਭੁੰਨਣਾ ਇਸ ਲਈ ਜ਼ਰੂਰੀ ਹੈ ਕਿ ਕੱਚਾਪਣ ਖਤਮ ਹੋਣ ਦਾ, ਤੇਲ ਵੀ ਗਰਮ ਕਰਨਾ ਇਸ ਕਰਕੇ ਜ਼ਰੂਰੀ ਆ, ਥੋੜ੍ਹਾ ਕੱਚਾ ਟੇਸਟੀ ਸਮੈਲ ਨਾ ਆਵੇ ਤੇਲ ਦੀ, ਇਸ ਕਰਕੇ। ਹੁਣ ਇਹਨੂੰ ਅਸੀਂ ਸਾਰੇ ਨੂੰ ਮਿਕਸ ਕਰ ਲਾਂਗੇ ਬਿਲਕੁਲ ਚੰਗੀ ਤਰ੍ਹਾਂ, ਲੰਮਸ ਨਾ ਕੋਈ ਰਵੇ ਵੇਸਣ ਵਗੈਰਾ ਦਾ, ਤਾਂ ਮਿਕਸ ਕਰ ਲੈਣਾ। ਇੱਧਰ ਪਨੀਰ ਹੈ, ਇਹ ਵੀ ਫਰੈਸ਼ ਆ, ਘਰ ਦਾ ਪਨੀਰ ਬਣਾਇਆ ਹੋਇਆ ਸੀ ਆਲਰੇਡੀ। ਇਹਨੂੰ ਵੀ ਅਸੀਂ ਕੱਟ ਕਰ ਲਿਆ ਨਿੱਕੇ ਨਿੱਕੇ ਕਿਊਬਸ ਦੇ ਵਿੱਚ। ਅਜੇ ਮਿਕਸ ਕੀ ਕਹਿੰਦੇ ਨੇ ਪਲੈਟਰ ਹੁੰਦਾ ਨਾ, ਵੈਜ ਪਲੈਟਰ, ਆਪਾਂ ਇਹ ਬਣਾਵਾਂਗੇ ਟਿੱਕੇ ਘਰੇ। ਲਓ ਜੀ, ਸਾਡੇ ਸਮਾਨ ਹੋ ਰਿਹਾ ਰੈਡੀ। ਮਸ਼ਰੂਮ ਵਗੈਰਾ ਪਨੀਰ ਪਾਤਾ ਸੀ, ਚਾਂਪ ਵੀ ਪਾ ਦਿੱਤੀ ਇਹਦੇ ਵਿੱਚ। ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਏਅਰ ਫਰਾਇਰ ਦੇ ਵਿੱਚ ਬਣਾਵਾਂਗੇ। ਕਿ ਤੁਸੀਂ ਚਾਹੋ ਤੇ ਤੁਹਾਡੇ ਕੋਲ ਜਿੱਦਾਂ ਸਿਗੜੀ ਵਗੈਰਾ ਵੀ ਹੁੰਦੀ, ਉਹ 'ਚ ਵੀ ਬਣਾ ਸਕਦੇ, ਪਰ ਅਸੀਂ ਏਅਰ ਫਰਾਇਰ ਲਿਆਂਦਾ ਕਿ ਚਲੋ ਇਹਦਾ ਦੇਖਦੇ ਨਾਲੇ ਕੀ ਇਹ ਕਿ ਖਾਣਾ ਵਧੀਆ ਕਿੱਦਾਂ ਬਣਦਾ। ਚਲੋ ਅਸੀਂ ਟਰਾਈ ਕੀਤਾ, ਇੱਕ ਦਿਨ ਬਣਾਇਆ ਸੀ, ਬਹੁਤ ਟੇਸਟੀ ਬਣਿਆ। ਚਲੋ ਅਸੀਂ ਫਿਰ ਚਾਂਪਾਂ ਲੈ ਆਂਦੀਆਂ।
ਇੱਧਰ ਸਾਡੀ ਟਿੱਕੇ, ਸੋਰੀ, ਸੋਇਆ ਚਾਂਪ, ਫਰੈਸ਼ ਕਰੀਮ ਪਾਤੀ ਅਮੁੱਲ ਦੀ, ਥੋੜ੍ਹਾ ਇਹਦੇ ਨਾਲ ਟੇਸਟ ਵਧੀਆ ਲੱਗੇਗਾ। ਤੇ ਪਹਿਲਾਂ ਤੇ ਆਪਾਂ ਨਾ ਇਹਦੇ ਵਿੱਚ ਲਗਾਇਆ ਸਟਿਕਸ ਦੇ ਵਿੱਚ, ਚਲੋ ਸਟਿਕਸ 'ਚ ਰੱਖਣੇ ਆ। ਤੇ ਚਲੋ ਸਟਿਕਸ 'ਚ ਵੀ ਵਧੀਆ ਆਈਡੀਆ ਵੈਸੇ ਲਗਾਉਣਾ, ਤੇ ਆਪਾਂ ਰੋਟੇਟ ਕਰ ਸਕਦੇ ਹਾਂ, ਪਰ ਇਹਦੇ 'ਚ ਰੋਟੇਟ ਕਰਨ ਦੀ ਨਹੀਂ ਲੋੜ ਨਹੀਂ ਕਿ ਉੱਪਰੋਂ ਤੇ ਹੀਟ, ਨੀਚੋਂ ਹੀਟ, ਦੋਨੋਂ ਸਾਈਡ ਹੀ ਮਿਲ ਜਾਂਦੀ ਇਹਨੂੰ। ਤੇ ਫਿਰ ਅਸੀਂ ਇਹਨੂੰ ਪ੍ਰੀ ਹੀਟ ਕਰਨ ਵਾਸਤੇ ਲਾਤੇ 180 ਡਿਗਰੀ ਤੇ 4 ਤੋਂ 5 ਮਿੰਟ ਲਈ। ਸਟਿਕਸ ਵਿੱਚ ਰੱਖ ਦਿੱਤੀਆਂ ਸੀ। ਇਹ ਤਿੰਨ ਪਨੀਰ ਟਿੱਕੇ ਸੀ ਤੇ ਇੱਕ ਮਸ਼ਰੂਮ ਦੀ ਸਟਿਕਸ। ਤੇ ਹੁਣ ਇਹਨੂੰ ਅਸੀਂ ਇਹ ਮੋਡ ਸੈੱਟ ਕਰਕੇ ਲਾਉਣਾ ਹੁੰਦਾ ਵੀ ਕਿੰਨੇ ਮੋਡ ਤੇ ਲਾਉਣਾ। 200 ਡਿਗਰੀ ਟੈਂਪਰੇਚਰ ਤੇ ਲਾਤਾ। ਕਿੰਨੇ ਤੁਸੀਂ ਇੰਨੇ ਤੁਹਾਡੇ ਆਪਾਂ 23 ਮਿੰਟ ਲਾਇਆ ਸੀ, ਵੱਧ ਤੋਂ ਵੱਧ 5 ਤੋਂ 7 ਮਿੰਟ ਲੱਗੇ ਸੀ ਸਾਡੇ ਬਣਨ ਵਿੱਚ। ਇਹਨਾਂ ਨੂੰ ਆਪਾਂ ਫਿਰ ਨਾ ਬਟਰ ਜੋ ਹੁੰਦਾ ਨਾ, ਅਮੁੱਲ ਬਟਰ, ਉਹ ਲੈ ਕੇ ਉਹਨੂੰ ਮੈਲਟ ਕਰਕੇ ਫਿਰ ਤੁਸੀਂ ਇਹਦੇ ਉੱਪਰ ਸਪਰੈਡ ਕਰ ਸਕਦੇ ਹੋ। ਥੋੜ੍ਹਾ ਕਰੰਚੀਪਨ ਜਿਹਾ ਆ ਜਾਏਗਾ, ਨਾਲੇ ਟੇਸਟ ਲੱਗੇਗਾ। ਲਓ ਜੀ, ਸਾਡਾ ਇੱਕ ਬੈਚ ਹੋ ਗਿਆ ਰੈਡੀ, ਮਸ਼ਰੂਮ ਐਂਡ ਪਨੀਰ ਟਿੱਕਾ। ਤੇ ਫਿਰ ਆਪਾਂ ਜਿਹੜਾ ਨੈਕਸਟ ਬੈਚ ਆ, ਫਿਰ ਉਹਨੂੰ ਅਸੀਂ ਬਣਿਆ ਇੰਨਾ ਟੇਸਟੀ ਕਿ ਤੁਸੀਂ ਯਕੀਨ ਨਹੀਂ ਕਰੋਗੇ ਕਿ ਬਾਜ਼ਾਰ ਤੋਂ ਲੈ ਕੇ ਆਏ ਆ ਜਾਂ ਘਰੇ ਬਣਾਇਆ। ਵੈਸੇ ਵੀ ਇੱਕ ਸਾਫ਼ ਸੁਥਰੀ ਚੀਜ਼ ਹੈ ਨਾ। ਤੇ ਬਾਏ ਬਾਏ ਜੀ, thank you.